ਜਦੋਂ ਵੀ ਅੰਗਰੇਜ਼ੀ ਸਿੱਖਣ ਦੀ ਗੱਲ ਚੱਲਦੀ ਆ, ਤਾਂ ਸਭ ਤੋਂ ਪਹਿਲਾਂ ਮੇਨ ਚੇਤਾ ਆਉਂਦਾ ਵੋਕੈਬਲਰੀ ਦਾ, ਕੋਈ ਸ਼ਬਦ ਹੋਣਗੇ ਤੇ ਭਾਸ਼ਾ ਬਣੇਗੀ। ਤੋ ਸ਼ਬਦਾਂ ਦਾ ਵੀ ਬੜਾ ਖਿਆਲ ਰੱਖਣਾ ਪੈਂਦਾ ਵਾ ਤੇ ਸ਼ਬਦਾਂ ਨੂੰ ਸਿੱਖਣ ਦੇ ਢੰਗ ਵੀ ਸਿੱਖਣੇ ਪੈਂਦੇ ਆ। ਤੇ ਲਓ ਜੀ, ਤੁਹਾਡੇ ਵਾਸਤੇ ਸੌਖੇ ਤਰੀਕੇ ਨਾਲ ਲੈ ਕੇ ਆਏ ਆ।
KAMBOJ EDUCATION AMRITSAR ਵੱਲੋਂ ਸੌਖੇ ਢੰਗ ਨਾਲ ਤੁਹਾਨੂੰ ਵੋਕੈਬਲਰੀ ਲੈ ਕੇ ਆਏ ਹਾਂ ਤੇ ਸੌਖੇ ਤਰੀਕੇ ਨਾਲ ਸਿੱਖੋ। ਸਾਡਾ ਨਾਅਰਾ ਵੀ ਹੈ, ਪੰਜਾਬੀ 'ਚ ਅੰਗਰੇਜ਼ੀ ਸਿੱਖੋ, ਕਿਉਂਕਿ ਪੰਜਾਬੀ ਨਾਲ ਭਾਸ਼ਾ ਸਿੱਖਣ ਦੇ ਕੰਮ ਆਸਾਨ ਹੋ ਜਾਂਦੇ ਨੇ। ਸਟਾਰਟ ਕਰਦੇ ਹਾਂ।
ਸੋ ਸਭ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਐਡਜੈਕਟਿਵ ਤਾਂ ਆਮ ਹੀ ਆਉਂਦੇ ਹੁੰਦੇ ਆ, ਜੈਸੇ ਬਲੈਕ ਕਾਲਾ, ਐਡਜੈਕਟਿਵ ਤੋਂ ਫਾਰਮਾਂ ਬਣ ਜਾਂਦੀ ਹੈ, ਐਡਜੈਕਟਿਵ ਤੋਂ ਨਾਉਨ ਵੀ ਬਣ ਸਕਦੇ ਆ। ਫਿਲਹਾਲ ਤੇ ਪਹਿਲੇ ਫਾਰਮਾਂ ਬਣਾਉਣੀ ਸਿੱਖੀਏ। ਜੈਸੇ ਬਲੈਕ ਕਾਲਾ, ਤਾਂ ਬਲੈਕਨ ਈ ਐਨ ਪਾਇਆ ਬਸ ਅਸੀਂ, ਤਾਂ ਬਲੈਕਨ ਪਹਿਲੀ ਫਾਰਮ ਬਣ ਗਈ, ਉੱਤੇ ਈ ਡੀ ਹੋਰ ਪਾਓ, ਦੂਸਰੀ ਤੀਸਰੀ ਬਣ ਜਾਏਗੀ, ਕਾਲਾ ਕਰਨਾ। ਬਲੈਕ ਕਾਲਾ ਤੇ ਬਲੈਕਨ ਕਾਲਾ ਕਰਨਾ। ਜੈਸੇ ਬਰਾਈਟ ਚਮਕੀਲਾ, ਤਾਂ ਬਰਾਈਟਨ ਚਮਕਾਉਣਾ, ਚਮਕਦਾਰ ਬਣਾਉਣਾ। ਬਰੋਡ ਚੌੜਾ ਤੇ ਬਰੋਡਨ ਚੌੜਾ ਕਰਨਾ। ਜੈਸੇ ਡੀਪ ਡੂੰਘਾ ਤੇ ਡੀਪਨ ਡੂੰਘਾ ਕਰਨਾ। ਫੈਟ ਮੋਟਾ ਤੇ ਫੈਟਨ ਮੋਟਾ ਕਰਨਾ। ਫਲੈਟ ਪੱਧਰਾ ਤੇ ਫਲੈਟਨ ਪੱਧਰਾ ਕਰਨਾ। ਫਰੈਸ਼ ਤਾਜ਼ਾ ਤੇ ਫਰੈਸ਼ਨ ਤਾਜ਼ਾ ਕਰਨਾ। ਹਾਰਡ ਸਖਤ ਤੇ ਹਾਰਡਨ ਸਖਤ ਕਰਨਾ ਜਾਂ ਸਖਤ ਬਣਾਉਣਾ ਜਾਂ ਮਜ਼ਬੂਤ ਬਣਾਉਣਾ। ਲੈਸ ਘੱਟ, ਐਡਜੈਕਟਿਵ ਹੋ ਗਿਆ, ਉਹ ਤੋਂ ਫਾਰਮ ਬਣਾਓ ਲੈਸਨ ਘੱਟ ਕਰਨਾ, ਲੈਸਨ ਲੈਸਨਡ ਲੈਸਨਡ। ਜੈਸੇ ਲੂਸ ਢਿੱਲਾ ਤੇ ਲੂਸਨ ਲੂਸਨਡ ਲੂਸਨ ਢਿੱਲਾ ਕਰਨਾ। ਇਸ ਤਰ੍ਹਾਂ ਇਹਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਰਿਆਂ ਤੱਕ ਪਹੁੰਚ ਸਕੇ ਤੇ ਮੈਂ ਹੋਰ ਵੀਡੀਓ ਬਣਾ ਕੇ ਤੁਹਾਨੂੰ ਭੇਜ ਸਕਾਂ।